ਜਿਹੜਾ ਸਾਡੇ ਦਾ ਬਾਰਡਰ ਤੇ ਨਾਲ-ਨਾਲ ਥਾਨਕੋਟ ਤੋਂ ਲੈ ਕੇ ਫਾਜ਼ਲਕਾ ਤਾਈ ਇੱਕੋ ਹੀ ਹਾਲ ਹੈ ਠੀਕ ਹੈ ਜੀ ਬਹੁਤ ਵੱਡਾ ਨੁਕਸਾਨ ਹੋਇਆ ਆ ਪੰਜਾਬ ਤੇ ਇੱਕ ਕੱਲੀ ਪ੍ਰਾਕ੍ਰਿਤਿਕ ਆਪਤਾ ਨਹੀਂ ਆ ਇੱਕ ਬੜਾ ਹੀ ਗੰਭੀਰ ਮਸਲਾ ਹੈ ਜਿਹਨੂੰ ਕਹਿੰਦੇ ਐਕਸਟ੍ਰੀਮ ਵੈਦਰ ਕੰਡੀਸ਼ਨ ਬਹੁਤ ਘਟ ਹੁੰਦੀਆਂ ਹੈ ਜਿਹੜੀਆਂ ਐਤ ਕੀ ਦੇਖ ਲਓ ਉੱਤਰਾਖੰਡ ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਅੰਦਰ ਜੋ ਕੁਝ ਵਾਪਰ ਰਿਹਾ ਸਾਰਿਆਂ ਦੇ ਸਾਹਮਣੇ ਹੈ ਪਰ ਇੱਕ ਭਰੋਸਾ ਦੇ ਅਨਸਾਰਿਆ ਨੂੰ ਆਇਆ ਵੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ ਅਸੀਂ ਆਪ ਦੇ ਰਾਜ ਨੇ ਰਾਜਨੀਤਿਕ ਇਕੱਠ ਜਿਹੜੀ ਕਹਿੰਦੀ ਬਾਤ ਚ ਕਰਨ ਲੱਗੇ 5 ਦਿਨ ਦਿਨ ਸਾਰਾ ਪੰਜਾਬ ਇਕੱਠਾ ਹੈ ਮੈਂ ਜਿਹੜਾ ਸਮਝਦਾ ਬਾਰਡਰ ਤੇ ਨਾਲ-ਨਾਲ ਕਥਾਨਕੋਟ ਤੋਂ ਲੈ ਕੇ ਫਾਜ਼ਲਕਾ ਤਾਈ ਇੱਕੋ ਹੀ ਹਾਲ ਹੈ ਠੀਕ ਹੈ ਜੀ ਬਹੁਤ ਵੱਡਾ ਨੁਕਸਾਨ ਹੋਇਆ ਮੈਂ ਅੱਜ ਇੱਥੇ ਕੋਈ ਨੁਕਤਾ ਚੀਨੀ ਕਰਨ ਨਹੀਂ ਆਇਆ ਨਹੀਂ ਮੈਂ ਕਿਸੇ ਤੇ ਆਂਗੂਲ ਚੱਕਣ ਆਇਆ ਉਹ ਉਹਦੇ ਸਾਰੇ ਟਾਈਮ ਹੋਣਗੇ ਰਾਜਨੀਤੀਆਂ ਕਰਨ ਦੇ ਬਿਲਕੁਲ ਠੀਕ ਹੈ ਅੱਜ ਤਾਂ ਮੈਂ ਸਮਝਦਾ ਹਾਂ ਵੀ ਕਿਸੇ ਵੀ ਪਾਰਟੀ ਨਾਲ ਕੋਈ ਵੀ ਬੰਦਾ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਅੱਜ ਜਿਹਦੇ ਦਿਲਚੇ ਪੰਜਾਬ ਤੇ ਡਕਦਾ ਹੈ ਉਹ ਪੰਜਾਬੀਆਂ ਦੇ ਨਾਲ ਖੜਾ ਹੈ ਆ ਪੰਜਾਬ ਤੇ ਇੱਕ ਕੱਲੀ ਪ੍ਰਾਕ੍ਰਿਤਿਕ ਆਫਤਾ ਨਹੀਂ ਆ ਇੱਕ ਬੜਾ ਹੀ ਗੰਭੀਰ ਮਸਲਾ ਜਿਹਨੂੰ ਕਹਿੰਦੇ ਐਕਸਟ੍ਰੀਮ ਵੈਦਰ ਕੰਡੀਸ਼ਨ ਬਹੁਤ ਘੱਟ ਹੁੰਦੀਆਂ ਜਿਹੜੀਆਂ ਐ ਕਿ ਦੇਖ ਲਓ ਉੱਤਰਾਖੰਡ ਐ ਮਾਚਲ ਪ੍ਰਦੇਸ਼ ਤੇ ਪੰਜਾਬ ਦੇ ਅੰਦਰ ਜੋ ਕੁਝ ਵਾਪਰ ਰਿਹਾ ਸਾਰਿਆਂ ਦੇ ਸਾਹਮਣੇ ਹੈ ਸਰਕਾਰ ਦੀ ਜੋ ਜ਼ਿੰਮੇਵਾਰੀ ਬਣਦੀ ਸੀ ਉਹਦੇ ਤਿਤ ਨੁਕਤੇ ਚਿਨੀ ਕਰਾਂਗੇ। ਪਰ ਅੱਜ ਤਾਂ ਮੈਂ ਸਾਰੇ ਸਾਥੀਆਂ ਨੂੰ ਆ ਹੀ ਕਹਿਣਾ ਹੈ ਉਹਦੇ ਵਾਸਤੇ ਸੁਨੀਲ ਜਾਖੜ ਦੀ ਆ ਪੰਜਾਬ ਬੀਜੇਪੀ ਦੀ ਪੰਚਾਇਤੀ ਦੀ ਕੋਈ ਲੋੜ ਨਹੀਂ ਸਾਹਿਬ। ਮੋਦੀ ਸਾਹਿਬ ਦਾ ਸੈਂਟਰ ਦੀ ਸਰਕਾਰ ਦਾ ਸਾਰਿਆਂ ਦਾ ਅੱਜ ਮੁਲਕ ਹੈ ਸਾਰਿਆਂ ਵਾਸਤੇ ਇਕੱਠਾ ਇੱਕ ਮੁਲਕ ਹੈ। ਅਸੀਂ ਮੁਲਕ ਦੇ ਉਹਦੇ ਵਸਿੰਦੇ ਆ ਤੇ ਜਿੰਨਾ ਕਿਸੇ ਦੇ ਬਣਦਾ ਗੁਜਰਾਤ ਦਾ ਬਣਦਾ ਉਹਨਾਂ ਹੀ ਮੋਦੀ ਸਾਹਿਬ ਦੇ ਉੱਤੇ ਪੰਜਾਬ ਦਾ ਬਣਦਾ। ਉਹ ਹੱਕ ਉਹਨਾਂ ਨੇ ਆਪਣੇ ਪੂਰਾ ਕਰ ਦੇਣਾ ਹੈ ਮੈਂ ਜੇ ਚੱਲ ਕੇ ਜਾ ਕੇ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰਨੀ ਹੈ ਪ੍ਰੈਸ ਕਾਨਫਰੰਸ ਵੀ ਰੱਖੀ ਹੈ ਮੈਂ ਇੱਥੇ ਕੋਈ ਟੂਰਿਜ਼ਮ ਕਰਨ ਨਹੀਂ ਆਇਆ ਦੇਖ ਕੇ ਫੋਟੋ ਖਿਚਾ ਕੇ ਤਰਜਾ ਜਿਵੇਂ ਕਹਿ ਰਹੇ ਹੱਤਤ ਨਹੀਂ ਮੈਂ ਤਾਂ ਲੋਕਾਂ ਨੂੰ ਭਰੋਸਾ ਦੇਣ ਆਇਆ ਵੀ ਕੇਂਦਰ ਸਰਕਾਰ ਕਨੇਓ ਕਿਸੇ ਕਸਲ ਦੀ ਕਸਰ ਨਹੀਂ ਰਹਿਣ ਦਿੰਦੇ ਜੋ ਸਾਡਾ ਰੋਲ ਹੈ ਜਿੰਨੇ ਕ ਲਾਇਕ ਜਿੰਨੇ ਜੋਗੇ ਅਸੀਂ ਆ ਅਸੀਂ ਕਰਾਂਗੇ ਪਰ ਸਰਕਾਰ ਜਿਹੜੀ ਪੰਜਾਬ ਦੀ ਸਮੇਂ ਦੀ ਸਰਕਾਰ ਹੈ ਉਹਨੂੰ ਜਗਾਣ ਆਏ ਆ ਉਹਨੂੰ ਜਾ ਕੇ ਗੱਲ ਕਰਕੇ ਭਗਵੰਦ ਮਾਨ ਜੀ ਅਜੇ ਵੀ ਜਾਗ ਜੋ ਨਹੀਂ ਕੰਮ ਚਾਰ ਦਿਨ ਹੋਰ ਬਰਸਾਤ ਦਿਖਾ ਰਹੇ ਇੱਥੇ ਹੀ ਸਰ ਉੱਤੇ ਜੋ ਕੁਝ ਹੋਣਾ ਹੈ ਉਤਲਾ ਪਾਣੀ ਇੱਥੇ ਆ ਕੇ ਡਿੱਗਣਾ ਸਾਰਾ ਇੱਥੇ ਆਪਾਂ ਆਪਣੀ ਆਪਾਂ ਚੱਟ ਚੇਲਾਗੇ ਇਹਦੇ ਵਾਸਤੇ ਜੋ ਜ਼ਿੰਮੇਵਾਰੀਆਂ ਬਣਦੇ ਉਹਦੇ ਵਾਸਤੇ ਮੈਂ ਖੁੱਲ ਕੇ ਗੱਲ ਉੱਥੇ ਕਰੂੰਗਾ ਪਰ ਇੱਕ ਭਰੋਸਾ ਦਿਨ ਸਾਰਿਆਂ ਨੂੰ ਆਇਆ ਵੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ ਅਸੀਂ ਆਪਦੇ ਰਾਜ ਨੇ ਰਾਜਨੀਤਿਕ ਕਿਹੜੇ ਜਿਹੜੀ ਕਰਨੀ ਬਾਤ ਚ ਕਰ ਲਾਂਗੇ ਅੱਜ ਦੇ ਦਿਨ ਸਾਰਾ ਪੰਜਾਬ ਇਕੱਠਾ ਹੈ ਇਸੇ ਸੋਚ ਨਾਲ ਭਗਵੰਦ ਮਾਨ ਜੀ ਹੁਣ ਤਾਂ ਇਕੱਠੇ ਹੋ ਕੇ ਕਮਰ ਕਸੇ ਕਰ ਲੋ ਆ ਤਾਂ ਸਾਮ ਲੋ ਜਿਵੇਂ ਆ ਕਹਿ ਰਹੇ ਵੀ ਆ ਤਾਂ ਪਾਣੀ ਦਾ ਨਿਕਲ ਜੂਆ ਸਮੱਸਿਆ ਖਤਮ ਨਹੀਂ ਹੋਣੀ ਸਾਹਿਬ ਆ ਜਿਹੜੇ ਸਿਲਟ ਕੱਟੀ ਜਾਂਦੀ ਸਿਲਟ ਸਾਡੀਆਂ ਕੱਢ ਦੇਣਗੇ ਪਹਿਲਾਂ ਵੀ ਹੁੰਦਾ ਰਿਹਾ ਹੁਣ ਵੀ ਹੋ ਰਿਹਾ ਹੈ ਸੁੱਤੇ ਰਹੀ ਹੈ ਸਰਕਾਰ ਜੋ ਕੁਝ ਇਹਨਾਂ ਨੇ ਕਿਹਾ ਨਹੀਂ ਕਿਹਾ ਉਹ ਸਾਰੀਆਂ ਗੱਲਾਂ ਕਰਾਂਗੇ ਪਰ ਅੱਜ ਮੌਕਾ ਨਹੀਂ ਸਾਹਿਬ ਅੱਜ ਤਾਂ ਮੌਕਾ ਸਾਹਮਣ ਦਾ ਉਹਦੇ ਵਾਸਤੇ ਤੁਹਾਡੇ ਕੋਲ ਆਇਆ ਡਾਕਟਰ ਸਾਹਿਬ ਐਸਾ ਜਿਹੜਾ ਜਿਹੜੇ ਪਿੰਡਾਂ 'ਚ ਖੜੇ ਆ ਕਿੱਥੇ ਅਜੇ ਤੱਕ ਪ੍ਰਸ਼ਾਸਨ ਦੀ ਕੋਈ ਮਦਦ ਨਹੀਂ ਪਹੁੰਚੀ ਰਮਦਾਸ ਹੀ ਸਿਰਫ ਪ੍ਰਸ਼ਾਸਨ ਨੇ ਜਿਹੜਾ ਕੈਂਪ ਲਗਾਇਆ ਹੋਇਆ ਇਹ ਪਿੰਡਾਂ ਤੱਕ ਕੋਈ ਸਾਰੇ ਪਿੰਡਾਂ ਦੀ ਕੋਈ ਰਾਹ ਸਮਗਰੀ ਨਹੀਂ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਸਾਹਿਬ ਆ ਜੁਮੇਵਾ ਆ ਰਹੀਆਂ ਦੇਖੋ ਕੋਈ ਵੀ ਫੰਨੇ ਖਾ ਜੇ ਜਿਹੜੇ ਗੁਰੂ ਘਰ ਦੇ ਲੰਗਰ ਹੈ ਉਹ ਤਾਂ ਲੋਕ ਆਪਣੇ ਸਰਦਾਂ ਨਾਲ ਕਰ ਰਹੇ ਸਰ ਸੇਵਾ ਕਰਨ ਵਾਲੇ ਸਵਾ ਕਰ ਰਹੇ ਆ ਪਰ ਕਲਮ ਇਹ ਸਰਕਾਰ ਦਾ ਹੈ ਜ਼ਿੰਮੇਵਾਰੀ ਦੀ ਜਦੋਂ ਮੈਂ ਗੱਲ ਕਰਨਾ ਜ਼ਿੰਮੇਵਾਰੀ ਨਿਭਾਣਾ ਉਹ ਯਾਗ ਚਲਾਣਾ ਸਾਡਾ ਫਰਜ਼ ਬਣਦਾ ਹੈ ਵਿਸ਼ੇਸ਼ ਤੱਕ ਦੀ ਮੰਗ ਦੀ ਤਿਆਰੀ ਕਿ ਸਰਕਾਰ ਕਹਿੰਦੇ ਸਰਕਾਰ ਵਿਸ਼ੇਸ਼ ਤੱਕ ਸਾਰਾ ਕੁਝ ਉਹਦੇ ਵਾਸਤੇ ਵੀ ਜਾ ਕੇ ਮੈਂ ਸਾਰੀ ਗੱਲ ਕਰਨੀ ਹੈ ਵਿਸ਼ੋਜ਼ ਪੈਕੇਜ ਵੀ ਐਵੇਂ ਦਾ ਤੁਰ ਕੇ ਆ ਨਹੀਂ ਦਾ ਸਾ ਮੰਗਣਾ ਪੈਂਦਾ ਪ੍ਰਪੋਜ਼ਲ ਬਣਾਣੀ ਪਊਗੀ ਸਾਬ ਬਣਾਊਗਾ ਕੌਣ ਸੁਨੀਲ ਜਾਖੜ ਨੇ ਬਣਾਣੀ ਸਾਡੀ ਪਾਰਟੀ ਦੀ ਮੀਡੀਆ ਸਾਰੇ ਪਾਰਟੀ ਐਕਟੈਂਡੈਂਟ ਮੈਂ ਕਹਾਂ ਤਾ ਇਹ ਤਾਂ ਦੇਖੋ ਕਹਾਣੀਆਂ ਸਾਬ ਜੀ ਮੇਰੇ ਖਿਆਲ ਚ ਇਹ ਸਮੱਸਿਆ ਜੇ ਸਾਰਿਆਂ ਦੀ ਇੱਕ ਟੈਲੀਫੋਨ ਤੇ ਲੈ ਲਓ ਸਾਰਿਆਂ ਦੇ ਰਾਏ ਪੰਜਾਬ ਦੀ ਮਤਦੋੜ ਚਾਹੀਦੀ ਹੈ ਕਿਸੇ ਨੇ ਉਹਨਾਂ ਭਗਵੰਦ ਮਾਨ ਜੀ ਨੇ ਫਿਰ ਫੋਟੋ ਕੈਜਨ ਦੇ ਖਾਣੇ ਦੇ ਇੱਕ ਮੀਟਿੰਗ ਬੁਲਾਇਆ ਐਨੀ ਹੈ ਜਿੱਦਾ ਜਿੱਥੇ ਹੱਥ ਲਾਓਗੇ ਕੋਈ ਨੁਕਤੀ ਸੀ ਨਿਕਲੂ ਸਾਰਾ ਕੁਝ ਉਹ ਪਹਿਲਾਂ ਜਹਾਨ ਹੈ ਤਾਂ ਜਹਾਨ ਹੈ ਪਹਿਲਾਂ ਕੋਈ ਨ ਕੋਈ ਘਰਾਂ ਚ ਪੀਣ ਦਾ ਪਾਣੀ ਹੈ ਨਹੀਂ ਉਹ ਕੋਈ ਪ੍ਰਾਈਵੇਟ ਸੰਸਥਾਾਂਾ ਐਨ ਜੀਓ ਜਾਂ ਕੋਈ ਗੁਰੂ ਘਰਾਂ ਜਿਹੜੇ ਵਿਚਾਰੇ ਇੱਥੇ ਸੋਸ਼ਲ ਉਹ ਕਰੀ ਜਾਂਦੇ ਆ ਵਧੀਆ ਕੋਈ ਤਾਂ ਸਰਕਾਰ ਕਰਵਾ ਦੇਵੇ ਮੀਟਿੰਗ ਹੋ ਜਾਂਦੀ ਹੁੰਦੀ ਸੀ ਜਦੋਂ ਅ ਘੜਾਂ ਤੋਂ ਪਹਿਲਾਂ ਸੌਣ ਤੋਂ ਪਹਿਲਾਂ ਪਸੇ ਇਸ ਵਾਰੀ ਕਮੀ ਰਹਿ ਗਈ ਇਸ ਵਾਰੀ ਕਮੀ ਰਹਿ ਗਈ ਸਾਹਿਬ ਪਿਛਲੀ ਵਾਰੀ ਕਿੱਥੇ ਹੋਈ ਸੀ ਪਿਛਲੀ ਵਾਰੀ ਸ਼ਾਦੀ ਦਾ ਜਸ਼ਨ ਮਨਾਇਆ ਜਾ ਰਿਹਾ ਸੀ ਸਾਲ ਪੂਰਾ ਸਾਲ ਗਿਰਾ ਆ ਗਈ ਸੀ ਯਾਦ ਹੈ ਤੁਹਾਨੂੰ ਉਦੋਂ ਕਿਸੇ ਨੇ ਨਹੀਂ ਕੀਤਾ ਮੰਨਾ ਜੀ ਥੋੜੀ ਥੋੜੀ ਗੱਲ ਪੰਜਾਬ ਵੈਸੇ ਵੀ ਤੇਰੀ ਸੁਣਦਾ ਸਰਕਾਰ ਦੇ ਵਸ ਜਦ ਨਹੀਂ ਹੋਇਆ ਨਾ ਫਿਰ ਤੁਸੀਂ ਕਹੋਗੇ ਆ ਕੇ ਉਤਲਿਆਂ ਨੇ ਸਾਹਮਣੇ ਲੈਣਾ ਆਪਾਂ ਚੁਣੇ ਆ ਇਹਨਾਂ ਨੂੰ ਮੇਰਾ ਤੋਸਤ ਮੈਂ ਸਾਨਾ ਨੂੰ ਜਗਾ ਲਈਏ ਤੇ ਨਹੀਂ ਹੈ ਤਾਂ ਸਭ ਸਰਕਾਰ ਸਰਕਾਰ ਤਾਂ ਆਈ ਜੂਗੀ ਸਭ ਫੌਜ ਨੂੰ ਬੁਲਾਣ ਤਾਂ ਸਭ ਫੌਜ ਕਿਹੜਾ ਮੈਨਾ ਕਰੀ ਜਾਂਦੀ ਹੈ ਆ ਜਿਹੜੇ ਹੁਣ ਬੇੜੇ ਆਏ ਐ ਫੌਜੀ ਲੈ ਕੇ ਆਈ ਹੈ ਸਭ ਆਹ ਫੌਜ ਨੂੰ ਆਰਮੀ ਆਰਮੀ ਕਹਿ ਲੋ ਜਿਹੜਾ ਮਸਲਾ ਹੈ ਜਿਹੜਾ ਹੋ ਗਿਆ ਉਹਨਾਂ ਦੇ ਕੋਲ ਤੇ ਪੰਜਾਬ ਸਰਕਾਰ ਦੇ ਸਿਰੋਪਾਣੀ ਲੰਘ ਚੁੱਕਿਆ ਇਹਨਾਂ ਦੇ ਹੱਥ ਵਾਸ ਕੁਛ ਨਹੀਂ ਹੈਗਾ ਕਿਉਂਕਿ ਹੁਣ ਆਰਮੀ ਆਈ ਹੈ ਹੁਣ ਬੋਟਸ ਆਈਆਂ ਨੇ ਹੁਣ ਜਾ ਕੇ ਬੇੜੇ ਆਏ ਨੇ ਇਹ ਸੈਂਟਰ ਵੱਲੋਂ ਭੇਜੇ ਜਾ ਰਹੇ ਜੀ ਸਾਰਾ ਸਰਕਾਰ ਕੀ ਦੇਖੋ ਸਰਕਾਰ ਮੈਂ ਜਦੋਂ ਕਹਿਆ ਉਹਦੇ ਵਾਸਤੇ ਸੁਨੀਲ ਦੀ ਕੋਈ ਪੰਚਾਇਤੀ ਦੀ ਲੋੜ ਨਹੀਂ ਸਾਹਿਬ ਜੀ ਜੇ ਮੁੱਖ ਮੰਤਰੀ ਟੈਲੀਫੋਨ ਚੱਕ ਕੇ ਜੇ ਹੋਮ ਮਿਨਿਸਟਰ ਸਾਹਿਬ ਨਾਲ ਜਾਂ ਪ੍ਰਾਈਮ ਮਿਨਿਸਟਰ ਆਫਿਸ ਨਾਲ ਜਾਂ ਐਨਡੀਆਰ ਆਫਿਸ ਤੋਂ ਸੈਂਟਰਲ ਕਮਾਂਡ ਨਾਲ ਗੱਲ ਕਰਨਗੇ ਸਾਰਾ ਕੁਝ ਆ ਜਾਊਗਾ ਕੋਈ ਕਹਿਣ ਵਾਲਾ ਜਾਗਿਆ ਤਾਂ ਸਹੀ ਸਰਕਾਰ ਸਾਹਿਬ ਉਹਨਾਂ ਨੇ ਮੰਗਿਆ ਹੈ ਮਹਿਸੂਸ ਕਰ ਰਿਹਾ ਜੀ ਉਹ ਕਹਿੰਦੇ ਨਹੀਂ ਉਹ ਕਹਿੰਦੇ ਆ ਵੀ ਮੈਂ ਮੰਗਾ ਕਿਉਂ ਮੈਂ ਮੰਗਾ ਕਿਉਂ ਕਾਫੀ ਸਾਹਿਬ ਜਦੋਂ ਜਦੋਂ ਕੁੰਗਰੂ ਬੰਦਲੇ ਸਾਹਿਬ ਫਿਰ ਨੱਚਣ ਦੀ ਗਾਦੀ ਸੰਗ ਹੈ ਤੁਸੀਂ ਵੋਟਾਂ ਮੰਗਣ ਦਾ ਲੋਕਾਂ ਦੇ ਘਰੇ ਘਰੇ ਜਾਵੜੇ ਸੀ ਹੁਣ ਲੋਕਾਂ ਵਾਸਤੇ ਤੁਹਾਡੇ ਤੋਂ ਬੇੜੇ ਨਹੀਂ ਮੰਗੇ ਜਾਂਦੇ ਵੀਰ ਉਹ ਕਹਿ ਰਹੇ ਕਿ ਨਹੀਂ ਕਰਨੀ ਚਾਹੀਦੀ ਮੰਗਣ ਵਾਸਤੇ ਦੇਖੋ ਸਾਬ ਸ਼ਰਮ ਸ਼ਰਮ ਤਾਂ ਸਾਰਿਆਂ ਦੀ ਲੱਥੀ ਪਈ ਹੈ ਕਿਹੜੀ ਸ਼ਰਮ ਦੀ ਗੱਲ ਕਰੀ ਜਾਂਦੇ ਸਾਬ ਛੱਡੋ ਸ਼ਰਮ ਵਾਲੀਆਂ ਗੱਲਾਂ ਗੱਲ ਹੈ ਵੀ ਜ਼ਿੰਮੇਵਾਰੀ ਸੰਭਾਲੋ ਮੈਂ ਤਾਂ ਇਹ ਕਹਿਣਾ ਹੈ ਤਾਂ ਉਹਨਾਂ ਦੀ ਸ਼ਰਮ 'ਚ ਬਹੁਤ سارے ਲੋਕ ਮਰ ਰਹੇ ਤੇ ਕੁੱਕੇ ਮਰ ਰਹੇ ਸਾਬ ਬਿਲਕੁਲ ਮਰ ਰਹੇ ਸਾਬ ਬਿਲਕੁਲ ਮਰ ਰਹੇ ਸਾਬ ਜੋ ਕੁਝ ਵੀ ਵਾਪਰ ਰਿਹਾ ਹੈ ਕੁਦਰਤੇ ਅੱਗੇ ਹੱਥ ਨਹੀਂ ਦਿੱਤਾ ਜਾ ਸਕਦਾ ਸਾਬ ਕੀ ਤਾਂ ਪਹਿਣਾ ਤੇ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਸਲਾਹ ਦੇ ਜ਼ਰਾ ਮੈਂ ਕੌਣ ਹਾਂ ਸਾਬ ਮੈਂ ਤਾਂ ਇਸ ਜਿਹੜੇ ਨੌਂ ਜ਼ਿਲ੍ਹੇ ਪੰਜਾਬ ਦੇ ਅਫੈਕਟਡ ਹੋ ਗਏ ਨੇ ਕੇਂਦਰ ਦੀ ਨਜ਼ਰ ਹੈ ਕਿ ਕੇਂਦਰ ਦੀ ਨਜ਼ਰ ਛੱਡੋ ਸਾਹਾ ਗਵਾਂਡੀ ਮੁਰਕਾ ਬਠਿੰਡਾ ਪੰਜਾਬ ਆਪਣੇ ਸੂਬਾ ਬੈਠਾ ਹੈ ਅਰੇ ਅਨਰਚੀ ਮੰਤਰੀ ਦਾ ਪਰਸੋਂ ਦਾ ਬਿਆਨ ਆਇਆ ਹੈ ਵੀ ਬੋਲੋ ਭਗਵੰਤ ਮਾਨ ਜੀ ਕਿਸ ਚੀਜ਼ ਨੂੰ ਲੋੜ ਹੈ ਜਿੰਨੇ ਜੋਗਾ ਮੈਂ ਭੇਜਦਾ ਉਹਨਾਂ ਨੂੰ ਤਾਂ ਕੋਈ ਸੰਗ ਨਹੀਂ ਆਈ ਕਹਿਣ ਲੱਗੇ ਵੀ ਅਸੀਂ ਛੋਟੇ ਭਰਾ ਪੁਚਾਈਦਾ ਪੁਚਾਈਦਾ ਉਹ ਚਾਹ ਦੋ ਚਾਹੀਦਾ ਕੀ ਉਹ ਤਾਂ ਦੱਸੋ ਸਰ ਸਾਰਿਆਂ ਨੂੰ ਕੀ ਚਾਹੀਦਾ ਠੀਕ ਗੱਲ ਆ ਸਾਰੇ ਲੋਕਾਂ ਨੂੰ ਅਕਲ ਚਾਹੀਦੀ ਹੈ ਸਾਰੀ ਫਿਰ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਉਹ ਕੋਈ ਦੇ ਨਹੀਂ ਸਕਦਾ ਮੇਰੀ ਇੱਕ ਜਰੂਰ ਰੱਖਿਓ ਸੀਐਮ ਸਾਰੇ ਅੱਲਾ ਸਤਾ ਕੀ ਕਹਿਣਾ ਚਾਹੁੰਦੇ ਸੀ ਸੀਐਮ ਆਪ ਕਹਿੰਦੇ ਮੈਂ ਆਪਣਾ ਹੈਲੀਕਾਪਟਰ ਸ਼ਾਟਾ ਲੋਕਾਂ ਦੀ ਕੋਈ ਵੀ ਅੜ ਕੇ ਲੈ ਲੈਂਦਾ ਸੀ ਵੀਰ ਜੀ ਸਾਹਿਬ ਮੈਂ ਆਇਤਾ ਬੇਨਤੀ ਕਰਨਾ ਹੈ ਮਤਰੀ ਸਾਲ ਨੂੰ ਪਿਆ ਅਨੋਟਕੀਆਂ ਛੱਡੋ ਸਾਹਿਬ ਬਿਲਕੁਲ ਜੀ ਇੱਥੇ ਹੈਲੀਕਾਪਟਰ ਕੀ ਕਰੂਗਾ ਸਾਹਿਬ ਪਾਣੀ ਪਹੁੰਚਾਊਗਾ ਪੈਕੇਟ ਸਿੱਟਨੇ ਆ ਤੇ ਜੇ ਹੈਲੀਕਾਪਟਰ ਦੇਣਾ ਹੀ ਸੀਗਾ ਤੇ ਵਿੱਲਾ ਹੀ ਖੜਾ ਸੀ ਤੁਸੀਂ ਤਾਂ ਮਦਰਾਸ ਗਏ ਸੀਗੇ ਤੇ ਉਧਰ ਭੇਜ ਦਿੰਦੇ ਆ ਫਿਰ ਨਾਟਕ ਕਰਨ ਦੀ ਕੀ ਲੋੜ ਸੀ ਹੈਲੀਕਾਪਟਰ ਤਾਂ 에ਅਰ ਫੋਰਸ ਦੇ ਬਥੇਰੇ ਤੁਰੇ ਫਿਰਦੇ ਆ ਉਹ ਗੁਰਦਾਸਪੁਰ ਕੱਢਿਆ ਸਾਹਿਬ ਬੱਚੇ ਕੱਢੇ ਉਥੋਂ ਸੀਆਰਪੀ ਵਾਲੇ ਜਿਹੜੇ ਫਸੇ-ਵਸੇ ਉਹਨਾਂ ਨੂੰ ਕੱਢਿਆ ਕੋਈ ਪੀਐਸਐਫ ਜਵਾਨ ਫਸੇ ਪਏ ਸਾਰੇ ਫਸੇ ਬੈਠੇ ਸਾਹਿਬ ਪਾਣੀ